ਮੰਦੇ ਨੇ ਜਿਹੜੀ ਚੈਕਿੰਗ ਕੀਤੀ ਆ ਜੀ ਇਹ ਜੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਦਿਨ ਤਿਹਾਰਾਂ ਦਾ ਸਮਾਂ ਚੱਲ ਰਿਹਾ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਗੁਰਦਾਸਪੁਰ ਸ਼ਹਿਰ ਦੀ ਐਂਟਰਸ ਐਗਜ਼ਿਟ ਹਰ ਜਿਹੜਾ ਵੀ ਏਰੀਆ ਤੋਂ ਜਿੱਥੇ ਗੁਰਦਾਸਪੁਰ ਚ ਆ ਜਾ ਸਕਦਾ ਬੰਦਾ ਉੱਥੇ ਚੈਕਿੰਗ ਕਰ ਰਹੇ ਆ ਨਾਕੇ ਲੱਗੇ ਹੋਏ ਨੇ ਤੇ ਇਹ ਸਾਡੇ ਨਾਕੇ ਜਿਹੜੇ 24 ਘੰਟੇ ਦੇ ਹਾਂਜੀ ਇਹ ਸਪੈਸ਼ਲ ਤਿਹਾਰਾਂ ਨੂੰ ਲੈ ਕੇ ਨਾਕਾ ਬੰਦੀ ਕੀਤੀ ਗਈ ਆ ਹਾਂ ਜੋ ਜਿਹੜੇ ਗਰਦਾਸਪੁਰ ਦੇ ਲੋਕ ਨੇ ਉਹ ਆਪਣੇ ਵਧੀਆ ਤਰੀਕੇ ਨਾਲ ਤਿਹਾੜੀ ਸੈਲੀਬ੍ਰੇਟ ਕਰਦੇ ਹਾਈ ਕੁਆਲਿਟੀ ਦੇ ਵੀਡੀਓ ਬਣਾਈ ਜਾਂਦੇ ਨੇ ਸਪੈਸ਼ਲ ਸਾਡਾ ਇਹ ਜੀ 24/7 ਚੱਲਣ ਦੇ ਨਾਕੇ ਜੀ 24 ਘੰਟੇ ਦੇ ਨਾਕੇ ਨੇ ਅਲੱਗ-ਅਲੱਗ ਲੋਕੇਸ਼ਨਾਂ ਹੈ ਸਾਰੇ ਹਾਂਜੀ ਅਲੱਗ-ਅਲੱਗ ਲੋਕੇਸ਼ਨਾਂ ਨੇ ਟਾਈਮ ਟੂ ਟਾਈਮ ਇਹ ਤਾਂ ਪਰਮਾਨੈਂਟ ਆ ਸਾਡਾ ਨਾਕਾ ਜੀ ਜਿਸ ਦਾ ਦੀਨਾ ਨਗਰ ਪਰਮਾਨੈਂਟ ਆ ਬਾਈਪਾਸ ਤੇ ਇਹ ਜੀ ਸ਼ਹਿਰ ਦੇ ਵਿੱਚ ਟਾਈਮ ਟੂ ਟਾਈਮ ਸ਼ਿਫਟ ਵਾਈਜ਼ ਨਾਕੇ ਲੱਗ ਚੱਲਦੇ ਰਹਿੰਦੇ ਨੇ ਜੀ ਹਾਂ ਦੇ ਦੇ ਲੋਕਾਂ ਨੂੰ ਕਿਸੇ ਦਿੋ ਵਜੇ ਕੋਈ ਸ਼ੱਕੀ ਚੀਜ਼ ਲੱਭਦੀ ਹੈ ਕੋਈ ਬੈਗ ਜਾਂ ਕੋਈ ਵੀ ਚੀਜ਼ ਲੱਭਦੀ ਹੈ ਮੈਂ ਗਰਦਾਸਪੁਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਦਿਨ ਤਿਹਾੜ ਦਾ ਸਮਾਂ ਹੋਣ ਕਰਕੇ ਬਾਜ਼ਾਰਾਂ 'ਚ ਰਸ਼ ਕਾਫੀ ਹੁੰਦਾ ਤੇ ਆਲੇ-ਦੁਆਲੇ ਤੁਸੀਂ ਆਪਣੇ ਸੁਚੇਤ ਰਹਿ ਕੇ ਦੇਖਦੇ ਰਹੋ ਜੇ ਤੁਹਾਨੂੰ ਕੋਈ ਸ਼ੱਕੀ ਚੀਜ਼ ਲੱਭਦੀ ਹੈ ਜਾਂ ਕੋਈ ਸ਼ੱਕੀ ਬੰਦਾ ਮਿਲਦਾ ਤੇ ਤੁਰੰਤ ਸਾਨੂੰ ਸੂਚਿਤ ਕਰੋ ਅਸੀਂ ਹਰ ਵੇਲੇ ਤੁਹਾਡੀ ਸੇਵਾ ਵਿੱਚ ਹਾਂ ਜੀ ਤੈਨੂੰ ਤੇ ਜੇਵੇਂ ਖਲਾਅ ਰਹੇ ਦੂਜੀ ਕੋਈ ਦਿੱਕਤ ਨਹੀਂ ਆਈ ਲੋਕਾਂ ਦੇ ਨਾਲ ਜਾਂ ਕੋਆਪਰੇਟ ਕਰਦੇ ਲੋਕ ਨਹੀਂ ਸਾਡੇ ਨਾਲ ਲੋਕ ਜਿਹੜੇ ਸਹਿਯੋਗ ਕਰਦੇ ਆ ਜੀ ਕੋਈ ਅਸੀਂ ਗੱਲ ਨਹੀਂ ਚੈਕ ਇਨ ਦੀ ਦਿੱਕਤ ਨਹੀਂ ਆਈ ਨਹੀਂ ਚੈਕ ਇਨ ਚ ਕੋਈ ਪਰੇਸ਼ਾਨੀ ਨਹੀਂ